ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਆਉਣਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ ਜੀ। ਇਹ ਦੇਖੋ ਜੀ, ਇਹ ਆਊਗਾ ਜੀ ਪਹਿਲਾ ਸੂਟ ਟਿਸਟਾ ਬ੍ਰਾਂਡ ਦਾ ਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸ਼ਰਟ ਵੀ ਟਿਸਟਾ ਬ੍ਰਾਂਡ ਦੀ ਆਊਗੀ ਜੀ, ਬਾਟਮ ਵੀ ਟਿਸਟਾ ਬ੍ਰਾਂਡ ਦੀ ਆਊਗੀ। ਇਹ ਦੇਖੋ ਜੀ, ਇਹ ਸ਼ਰਟ ਹੈ, ਇਹ ਨਾਲ ਬਾਟਮ ਆਊਗੀ ਜੀ, ਸੇਮ ਟਿਸਟਾ ਬ੍ਰਾਂਡ ਦੀ ਬਾਟਮ ਹੈ ਜੀ। ਸਾਢੇ ਬਾਰਾਂ ਸੌ ਰੁਪਏ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ ਜੀ। ਇਹ ਆਊਗਾ ਜੀ ਅਗਲਾ ਸੂਟ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ, ਬਹੁਤ ਹੀ ਲਿਮਟਿਡ ਜਿਹਾ ਸਟਾਕ ਹੈ। ਕਾਟਨ ਦੇ ਸੂਟ ਆਉਣਗੇ ਜੀ, ਪਿਓਰ ਕਾਟਨ ਹੈ ਜੀ। ਦੇਖੋ ਕਿੰਨਾ ਪਿਆਰੀ ਇਹਦੀ ਡਿਜ਼ਾਈਨਿੰਗ ਹੈ। ਟਿਸਟਾ ਬ੍ਰਾਂਡ ਦੀ ਤੁਹਾਨੂੰ ਮੋਹਰ ਮਿਲ ਜੂਗੀ ਜੀ। ਇਹ ਦੇਖੋ, ਟਿਸਟਾ ਬ੍ਰਾਂਡ ਦੀ ਮੋਹਰ ਤੁਹਾਨੂੰ ਉੱਪਰ ਮਿਲੂਗੀ ਜੀ। ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਮਸਟਰਡ ਕਲਰ ਹੈ, ਨਾਲੇ ਬਾਟਮ ਮਿਲੂਗੀ ਜੀ ਆਪਾਂ ਨੂੰ। ਇਹ ਦੇਖੋ ਜੀ, ਦੇਖੋ ਕਿੰਨਾ ਪਿਆਰਾ ਜਿਹਾ ਸੂਟ ਬਣ ਬਣੂਗਾ ਜੀ ਇਹ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ, ਪਿਓਰ ਕਾਟਨ ਹੈ ਜੀ, ਕੈਮਰਿਕ ਕਾਟਨ ਦਾ ਸਟੱਫ ਆਊਗਾ ਜੀ ਪਿਓਰ ਦਾ। ਇਹ ਦੇਖੋ ਜੀ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜੂਗਾ ਜੀ ਘਰੇ ਬੈਠਿਆਂ ਨੂੰ। ਸਾਢੇ ਬਾਰਾਂ ਸੌ ਰੁਪਏ ਪ੍ਰਾਈਸ ਹੈ ਜੀ ਇਹਦਾ। ਉਹ ਮਸਟਰਡ ਕਲਰ ਹੈ ਜੀ, ਯੈਲੋ ਮਸਟਰਡ ਸੀ ਜੀ, ਇਹ ਪਿਓਰ ਮਸਟਰਡ ਸ਼ੇਡ ਹੈ ਜੀ। ਸਾਰੇ ਸੂਟ ਟਿਸਟਾ ਬ੍ਰਾਂਡ ਦੇ ਆਉਣਗੇ ਜੀ, ਕਾਟਨ ਦੇ ਆਉਣਗੇ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ ਇਹਨਾਂ ਦੇ, ਸਿੰਗਲ ਸਿੰਗਲ ਪੀਸ ਹੈ ਜੀ ਇਹ। ਕਿੰਨੀ ਪਿਆਰੀ ਇਹਦੀ ਪ੍ਰਿੰਟਿੰਗ ਹੈ, ਬਹੁਤ ਹੀ ਡਿਫਰੈਂਟ ਜੀ ਪ੍ਰਿੰਟਿੰਗ ਹੁੰਦੀ ਹੈ ਜੀ ਇਹਨਾਂ ਦੀ। ਬਹੁਤ ਸੋਹਣੇ ਬ੍ਰਾਂਡਡ ਸੂਟ ਆ, ਸਰਦਾਰੀ ਸਾਰਿਆਂ ਦੇ ਕਲਰ ਹੈ ਜੀ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਜੇ ਤੁਸੀਂ ਇਹਨਾਂ ਦੇ ਉੱਪਰ ਬਾਟਮ ਤੇ ਵਰਕ ਕਰਵਾਉਣਾ ਹੈ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਵਰਕ ਦੇ ਨਾਲ ਵੀ ਇਹ ਸੂਟ ਰੈਡੀ ਹੋਊਗਾ ਜੀ। ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ, ਵਰਕ ਦੇ ਨਾਲ ਵੀ ਲੈ ਸਕਦੇ ਹੋ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕੋਈ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਜਿਵੇਂ ਦਾ ਤੁਸੀਂ ਸਟੱਫ ਕਹੋਗੇ, ਜਿਵੇਂ ਦਾ ਤੁਸੀਂ ਕਲਰ ਕਹੋਗੇ, ਜਿਵੇਂ ਦੀ ਤੁਸੀਂ ਵਰਕ ਕਹੋਗੇ, ਆਪਾਂ ਉਸ ਤਰ੍ਹਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। Hand work, machine work, paint work, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ ਇਹਨਾਂ ਦੇ।
ਤੇ ਇੱਕ ਇਹ ਵਾਲੀ, ਇਹ ਬਹੁਤ ਹੀ ਵਾਇਰਲ ਡਿਜ਼ਾਈਨਿੰਗ ਹੈ ਜੀ। ਇਹ ਆਪਣੇ ਕੋਲੇ ਸੂਟ ਤੁਹਾਨੂੰ ਬਹੁਤ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ ਜੀ, ਆਪਣੇ ਕੋਲੇ ਤੁਹਾਨੂੰ ਮਿਲ ਜਾਣਗੇ ਜੀ। ਇੱਕ ਲਓ, ਦੋ ਲਓ, ਚਾਰ ਲਓ। ਬਹੁਤ ਹੀ ਵਾਇਰਲ ਡਿਜ਼ਾਈਨ ਹੈ ਜੀ, ਇਹ ਬਹੁਤ ਟ੍ਰੈਂਡ ਦੇ ਵਿੱਚ ਹੈ ਜੀ। ਇਹ ਸ਼ਰਟ ਆਊਗੀ ਜੀ, ਇਹ ਬਾਟਮ ਆਊਗੀ ਜੀ। ਕਿੰਨਾ ਪਿਆਰੀ ਜੀ ਡਿਜ਼ਾਈਨਿੰਗ ਹੈ। ਇਹਦੇ ਨਾਲ ਆਪਾਂ ਨੇ ਕੋਲੋਂ ਇੱਕ ਕਸਟਮਰ ਨੇ ਜੀ ਦੁਪੱਟਾ ਵੀ ਰੈਡੀ ਕਰਵਾਇਆ ਜੀ, ਇੱਕ ਭੈਣ ਨੇ। ਇਹ ਦੇਖੋ ਜੀ, ਇਹ ਸੁਪਰ ਨੈਟ ਦਾ, ਪਿਓਰ ਸੁਪਰ ਨੈਟ ਦਾ ਦੁਪੱਟਾ ਹੈ ਜੀ। ਇਸ ਤਰ੍ਹਾਂ ਉਹਨਾਂ ਨੇ ਇਹ ਦੁਪੱਟਾ ਰੈਡੀ ਕਰਵਾਇਆ ਟਾਈ ਡਾਈ ਦਾ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਦੁਪੱਟੇ ਨਾਲ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ, ਬਹੁਤ ਹੀ ਪਿਆਰੀ ਪਿਆਰੀ ਜੀ ਇਹਨਾਂ ਦੀ ਡਿਜ਼ਾਈਨਿੰਗ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਇਹ ਵਾਲਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਵਾਇਰਲ ਹੈ ਜੀ, ਬਹੁਤ ਜ਼ਿਆਦਾ ਵਾਇਰਲ ਹੈ। ਇਹ ਹੁਣ ਖਾ ਉਹਦੇ 'ਚ ਵੀ ਆਇਆ ਜੀ, ਕੋਟਰਾਈ 'ਚ ਵੀ ਆਇਆ। ਇਹ ਆਪਣੇ ਕੋਲੇ ਕਾਟਨ 'ਚ ਵੀ ਮਿਲ ਜੂਗਾ ਤੁਹਾਨੂੰ, ਕੋਟਰਾਈ 'ਚ ਵੀ ਮਿਲ ਜੂਗਾ। ਸੇਮ ਡਿਜ਼ਾਈਨ ਕੋਟਰਾਈ 'ਚ ਵੀ ਮਿਲ ਜੂਗਾ ਤੇ ਕਾਟਨ 'ਚ ਵੀ ਮਿਲ ਜੂਗਾ। ਇਹ ਵੀ ਮਸਟਰਡ ਸ਼ੇਡ ਹੈ ਜੀ। ਇਹ ਬਾਟਮ ਆਊਗੀ ਜੀ। ਅੱਜ ਵਾਲੀ ਕਲੈਕਸ਼ਨ ਸਾਰੀ ਟਿਸਟਾ ਬ੍ਰਾਂਡ ਦੀ ਹੈ ਜੀ। ਕੱਪੜੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਫਾਈਨ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ ਜੀ। ਦੇਖੋ ਕਿੰਨੀ ਪਿਆਰੀ ਇਹਦੀ ਪ੍ਰਿੰਟਿੰਗ ਹੈ ਤੇ ਬਹੁਤ ਹੀ ਸੋਹਣੀ ਇਹਦੀ ਡਿਜ਼ਾਈਨਿੰਗ ਹੈ। ਵੱਖਰਾ ਜਿਹਾ ਡਿਜ਼ਾਈਨ ਹੁੰਦਾ ਜੀ ਇਹਨਾਂ ਦਾ, ਸਰਦਾਰੀ ਜਿਹੇ ਪ੍ਰਿੰਟ ਹੁੰਦੇ ਆ ਸਾਰੇ ਇਹਨਾਂ ਦੇ। ਤੇ ਇਹ ਆਪਾਂ ਤੁਹਾਨੂੰ ਇੱਕ ਇਹ ਆਪਣੇ ਕੋਲ ਨਾ ਜੀ ਕੋਟਰਾਈ 'ਚ ਆਏ ਹੈ ਜੀ ਇਹ ਸੂਟ ਪ੍ਰੀ ਵਿੰਟਰ ਵਾਸਤੇ ਜੀ, ਵੀ ਇਹ ਬਹੁਤ ਜ਼ਿਆਦਾ ਹੈਵੀ ਨਹੀਂ ਹੈ, ਬਹੁਤ ਹੀ ਜ਼ਿਆਦਾ ਲਾਈਟ weight ਕੱਪੜਾ ਹੈ ਜੀ। ਟਿਸਟਾ ਬ੍ਰਾਂਡ ਦਾ ਆਊਗਾ ਜੀ, ਟਿਸਟਾ ਬ੍ਰਾਂਡ ਦਾ ਇਹ ਫੈਬਰਿਕ ਹੈ, ਬਹੁਤ ਜ਼ਿਆਦਾ ਲਾਈਟ weight ਹੈ ਜੀ। ਕੋਟਰਾਈ ਫੈਬਰਿਕ ਹੈ ਜੀ। ਦੇਖੋ ਬਹੁਤ ਜ਼ਿਆਦਾ ਲਾਈਟ weight ਹੈ, ਜਿਵੇਂ ਆਪਾਂ ਨੂੰ ਜ਼ਿਆਦਾ ਆਪਣੇ ਤੋਂ ਹੈਵੀ ਕੱਪੜਾ ਨਹੀਂ ਪੈਂਦਾ ਜੀ, ਜ਼ਿਆਦਾ ਸਰਦੀ ਹੁਣ ਆਉਂਦੀ ਨਹੀਂ ਗੀ, ਤੇ ਉਹਦੇ ਲਈ ਇਹ ਬੈਸਟ ਫੈਬਰਿਕ ਹੈ। ਬਹੁਤ ਜ਼ਿਆਦਾ ਮੁਲਾਇਮ, ਬਹੁਤ ਜ਼ਿਆਦਾ ਇਹਦੀ ਫਿਨਿਸ਼ਿੰਗ ਹੈ, ਬਹੁਤ ਜ਼ਿਆਦਾ ਸ਼ਾਈਨ ਹੈ। ਬਾਟਮ ਵੀ ਨਾਲ ਤੁਹਾਨੂੰ ਕੋਟਰਾਈ ਦੀ ਮਿਲੂਗੀ ਜੀ। ਕੋਟਰਾਈ ਦੀ ਸ਼ਰਟ ਹੈ, ਕੋਟਰਾਈ ਦੀ ਬਾਟਮ ਹੈ। ਇਹਦੇ ਵਿੱਚ ਵੀ ਕਾਫੀ ਕਲਰ ਆਏ ਹੈ ਜੀ। ਇਹ ਆਪਾਂ ਤੁਹਾਨੂੰ ਸਿਰਫ ਸੈਂਪਲ ਦਿਖਾਉਣ ਲਈ ਦਿਖਾਇਆ ਜੀ। ਸਤਾਰਾਂ ਸੌ ਨੱਬੇ ਰੁਪਏ ਇਹਦਾ ਪ੍ਰਾਈਸ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਕੋਟਰਾਈ ਦਾ ਫੈਬਰਿਕ ਹੈ ਜੀ, ਪ੍ਰੀ ਵਿੰਟਰ ਸਟੱਫ ਹੈ। ਬਾਟਮ ਵੀ ਨਾਲ ਸੈਲਫ ਕੋਟਰਾਈ ਦੀ ਆਊਗੀ ਜੀ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਇਹਦੇ ਆਪਾਂ ਤੁਹਾਨੂੰ ਕੋਟਰਾਈ ਦੇ ਹੋਰ ਕਲਰ ਵੀ ਨਾਲ ਐਡ ਕਰ ਦਾਂਗੇ ਜੀ।
ਤੇ ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵਿਦ ਰੇਟ ਦੱਸੀ ਹੋਈ ਹੈ ਜੀ, ਕੱਪੜੇ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਤੇ ਰੇਟ ਵੀ ਆਪਾਂ ਤੁਹਾਨੂੰ ਸਾਰੇ ਦੱਸੇ ਹੈ ਜੀ। ਤੁਸੀਂ ਜਿਵੇਂ ਦਾ ਵੀ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਉਹ ਲੈ ਸਕਦੇ ਹੋ, ਵਰਕ ਨਾਲ ਵੀ, ਵਿਦਆਊਟ ਵਰਕ ਵੀ, ਦੁਪੱਟਾ, ਵਿਦਆਊਟ ਦੁਪੱਟਾ, ਜਿਵੇਂ ਦਾ ਵੀ ਤੁਹਾਨੂੰ ਤੁਹਾਡੀ ਚੋਇਸ ਹੈ, ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। Thank you.